ਕਰਾਉਂਦੇ ਨੇ ਤੇ ਬਹੁਤ ਜ਼ਿਆਦਾ ਹੀ ਮਤਲਬ ਇਹ ਗੁਰੂ ਦੀ ਦਸਤਾਰ ਕਰਕੇ ਜਿਹੜਾ ਤਾਜ ਸੀ ਸਿਰ ਤੇ ਸਜਾਇਆ ਹੋਇਆ ਹੈ ਨਾ, ਉਹਦੇ ਕਰਕੇ, ਗੁਰੂ ਸਾਹਿਬ ਜੀ ਦੇ ਤਾਜ ਦੇ ਕਰਕੇ ਸਾਡੇ ਕੋਲ ਮਤਲਬ ਲੋਕ ਅਟਰੈਕਟ ਹੋ ਕੇ ਆਉਂਦੇ ਨੇ ਤੇ ਇਹ ਬੜੀ ਵੱਡੀ ਵਡਿਆਈ ਹੈ ਗੁਰੂ ਜੀ ਦੀ। ਤੇ ਨਾ ਜੇ ਇਹ ਵਾਲਾ ਟਾਈਮ ਹੁਣ ਕੱਢ ਜਾਣਗੇ ਨਾ, ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਕੋਈ ਵੀ ਸਮਾਂ ਹੰਢਾਉਣ ਦੇ ਵਿੱਚ ਇਹਨਾਂ ਨੂੰ ਔਖ ਨਹੀਂ ਹੋਏਗੀ।
ਰਿਜ਼ੋਰਟ ਦੇ ਵਿੱਚ ਅੱਗ ਲੱਗਣ ਕਰਕੇ ਨਾ ਸਾਡਾ ਯਾਨੀ ਕਿ ਕੋਈ ਉਦੋਂ 20 ਕੁ ਲੱਖ ਦਾ ਇੱਕ ਦਿਨ 'ਚ ਨੁਕਸਾਨ ਹੋਇਆ। ਫਿਰ ਉਹ ਸਾਨੂੰ ਯਾਨੀ ਕਿ ਉਹ ਕਰਜ਼ੇ ਕਰਕੇ ਵੇਚਣਾ ਪਿਆ ਸਭ ਕੁਛ ਤੇ ਲੈ ਕੇ ਤੇ ਮੈਂ ਇੱਥੇ ਆਇਆ ਤੇ ਉਹ 20 ਨੂੰ ਬਾਬੇ ਨਾਨਕ ਦੇ 20 ਨੂੰ ਭਾਗ ਮਹਾਰਾਜ ਨੇ ਲਾਇਆ, ਯਾਨੀ ਕਿ ਅਸੀਂ ਜਿਹੜਾ ਜੀਵਨ ਸਾਥੀ ਆ ਉਹ ਮੇਰੇ ਨਾਲ ਆ ਵੀ ਮੋਢੇ ਨਾਲ ਮੋਢਾ ਲਾ ਕੇ, ਯਾਨੀ ਕਿ ਇੱਕ ਮਾਂ ਪਿਓ ਤੇ ਦੂਜਾ ਮੇਰੀ ਜਿਹੜੀ ਧਰਮ ਪਤਨੀ ਆ, ਇਹ ਯਾਨੀ ਕਿ ਇਹ ਜਿਹੜੇ ਔਖੇ ਟਾਈਮ ਦੇ ਵਿੱਚ ਸਿਰਫ ਇਹ ਸ਼ਖਸ ਜਿਹੜੇ ਆ, ਇਹ ਤਿੰਨ ਰੂਹਾਂ ਮੇਰੇ ਨਾਲ ਖੜੀਆਂ ਤੇ ਬਾਕੀ ਜੋ ਵੀ ਮਾਮੇ ਚਾਚੇ ਤਾਏ ਜੋ ਵੀ ਆ ਨਾ ਸਮੇਂ ਦੇ ਵਿੱਚ ਸਭ ਸਾਥ ਛੱਡ ਗਏ। ਤੇ ਕਈ ਵੈਸੇ ਕਿਤੇ ਚੱਲ ਜਾਣਾ ਕਿਸੇ ਵੱਲ ਤੇ ਉਹਨੂੰ ਇਹ ਲੱਗਣਾ ਵੀ ਸ਼ਾਇਦ ਇਹ ਕਿਤੇ ਪੈਸੇ ਮੰਗਣ ਨਾ ਆ ਗਿਆ ਹੋਵੇ। ਉਹਨੂੰ ਇਹ ਆ ਵੀ ਸਾਡਾ ਜਿਹੜਾ ਸੌਦਾ ਵਾ ਉਹ ਬਹੁਤ ਪਸੰਦ, ਟੇਸਟ ਬਹੁਤ ਪਸੰਦ ਕਰਦੇ ਪਏ ਆ।
ਠੀਕ ਹੈ, ਧੰਨਵਾਦ ਜੀ।
ਹਾਂਜੀ,
ਜ਼ਿੰਦਗੀ ਸੁੱਖਾਂ ਦੁੱਖਾਂ ਦੀ ਮਿਲੀ ਜੁਲੀ ਕਿਤਾਬ ਹੈ। ਇਸ ਦੇ ਸਾਰੇ ਪੰਨੇ ਹਮੇਸ਼ਾ ਹਾਸਿਆਂ ਨਾਲ ਭਰੇ ਹੋਏ ਨਹੀਂ ਹੋ ਸਕਦੇ। ਕਈ ਵਾਰ ਦੁੱਖਾਂ ਤੋਂ ਵੀ ਲੰਘਣਾ ਪੈਂਦਾ ਏ, ਪਰ ਜਿਸ ਵਿਅਕਤੀ ਨੇ ਗੁਰੂ ਸਾਹਿਬ ਦਾ ਲੜ ਫੜਿਆ ਹੋਵੇ ਤਾਂ ਫਿਰ ਗੁਰੂ ਸਾਹਿਬ ਵੀ ਉਸ ਦੀ ਬਾਂਹ ਫੜ ਲੈਂਦੇ ਨੇ। ਐਸੀ ਮਿਸਾਲ ਹੈ ਇਹ ਜੋੜਾ। ਅੰਮ੍ਰਿਤਸਰ ਦਾ ਰਹਿਣ ਵਾਲਾ ਇਹ ਸਿੱਖ ਜੋੜਾ ਨਿਹੰਗ ਸਿੰਘ ਫਾਸਟ ਫੂਡ ਦੀ ਰੇਹੜੀ ਲਗਾਉਂਦਾ ਹੈ। ਇੱਕ ਸਾਲ ਪਹਿਲਾਂ ਇਸ ਜੋੜੇ ਕੋਲ ਸਭ ਕੁਝ ਸੀ, ਆਪਣਾ ਰੈਸਟੋਰੈਂਟ ਸੀ, ਪਰ ਅੱਗ ਲੱਗਣ ਕਾਰਨ ਇਹਨਾਂ ਦਾ ਕਾਫੀ ਨੁਕਸਾਨ ਹੋ ਗਿਆ, ਜਿਸ ਤੋਂ ਬਾਅਦ ਇਸ ਜੋੜੇ ਨੇ ਰੇਹੜੀ ਲਗਾ ਕੇ ਆਪਣੇ ਕੰਮ ਨੂੰ ਦੁਬਾਰਾ ਸ਼ੁਰੂ ਕੀਤਾ ਅਤੇ ਹੁਣ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਕੰਮ ਕਾਫੀ ਵਧੀਆ ਚੱਲ ਰਿਹਾ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਇਹ ਬਾਦਲ ਸਿੰਘ ਜੀ।
ਬਾਦਲ ਸਿੰਘ ਜੀ।
ਹਾਂਜੀ,
ਤੇ ਇਹ ਕਦੋਂ ਦਾ ਕੰਮ ਕਰਦੇ ਤੁਸੀਂ ਜਿਹੜਾ ਗੁਰੂ ਦਾ ਬਾਣਾ ਪਾ ਕੇ ਤੁਸੀਂ ਜਿਹੜਾ ਫਾਸਟ ਫੂਡ ਦਾ ਕੰਮ ਕਰਦੇ ਹੋ ਦੋਵੇਂ ਮੀਆਂ ਬੀਵੀ?
ਇਹ 16 ਸਾਲ ਹੋ ਗਏ ਸਾਨੂੰ, ਮਤਲਬ ਪਹਿਲੇ ਸ਼ਹਿਰ ਹੀ ਸਾਡਾ ਯਾਨੀ ਕਿ ਮਜੀਠਾ ਰੋਡ ਗੁਰੂ ਨਾਨਕ ਹੋਸਪਿਟਲ।
ਛੋਟਾ ਲੱਗਦਾ। ਅੱਛਾ, ਤੇ ਹੁਣ ਇੱਥੇ ਹੀ ਕਰਦੇ ਹੋ ਤੇ ਕਿੰਨਾ ਕੁ ਲੋਕ ਤੁਹਾਡੇ ਤੋਂ ਪ੍ਰਭਾਵਿਤ ਹੁੰਦੇ ਆ ਜਦੋਂ ਤੁਸੀਂ ਦੋਵੇਂ ਮੀਆਂ ਬੀਵੀ ਗੁਰੂ ਦਾ ਬਾਣਾ ਪਾ ਕੇ ਤੁਸੀਂ ਜਿਹੜਾ ਨਿਹੰਗ ਸਿੰਘ ਦਾ ਕੰਮ ਕਰਦੇ ਹੋ, ਉੱਥੇ ਮਿਹਨਤ ਕਰਦੇ ਹੋ?
ਹਾਂਜੀ, ਇੱਥੇ ਬੜੀ ਕਿਰਪਾ ਵਾ ਗੁਰੂ ਸਾਹਿਬ ਦੀ, ਯਾਨੀ ਕਿ 2 ਮਹੀਨਿਆਂ ਦੇ ਵਿੱਚ ਜਿਹੜਾ ਸਾਨੂੰ ਰਿਸਪੌਂਸ ਹੈ ਕਿ ਨਹੀਂ, ਇਹ ਸਾਡੀ ਯਾਨੀ ਕਿ ਸੋਚ ਤੋਂ ਵੀ ਵੱਧ ਗਏ।
ਬਹੁਤ ਜ਼ਿਆਦਾ ਯਾਨੀ ਕਿ ਸਤਿਕਾਰ ਵੀ ਬਹੁਤ ਇੱਥੇ ਮਿਲ ਰਿਹਾ ਸਾਨੂੰ ਯਾਨੀ ਕਿ ਬਾਣੇ ਦੇ ਵਿੱਚ, ਅਤੇ ਉੱਦਾਂ ਲੋਕ ਖੁਸ਼ ਵੀ ਹੁੰਦੇ ਆ ਵੀ ਜਿੱਦਾਂ ਅਸੀਂ ਕਪਲ ਕੰਮ ਕਰਦੇ ਹਾਂ ਅਤੇ ਕੁਝ ਗੁਰੂ ਸਾਹਿਬ ਦੇ ਬਾਣੇ ਦੀ ਵਡਿਆਈ।
ਇਹ ਜਦੋਂ ਮਜੀਠਾ ਰੋਡ ਕੰਮ ਕਰਦੇ ਸੀ ਉਦੋਂ ਕੀ ਹਾਲਾਤ ਹੋ ਗਏ ਸੀ ਘਰ ਦੇ, ਕਿਸ ਤਰ੍ਹਾਂ ਦੇ ਹਾਲਾਤ ਸੀ ਜਿਹੜਾ ਤੁਹਾਨੂੰ ਇੱਥੇ ਛੱਡ ਕੇ ਇੱਥੇ ਆਉਣਾ ਪਿਆ?
ਹਾਲਾਤ ਇੱਦਾਂ ਦੇ ਸੀ ਵੀ ਯਾਨੀ ਆਪਾਂ ਦੇ 2009 ਦੇ ਵਿੱਚ ਆਪਣਾ ਬੜੀ ਗੁਰੂ ਸਾਹਿਬ ਦੀ ਕਿਰਪਾ ਸੀ, ਕਾਰੋਬਾਰ ਰੈਸਟੋਰੈਂਟ ਸੀ ਸਾਡਾ ਆਪਣਾ ਅਤੇ ਨਾਲ ਕੈਟਰਿੰਗ ਦਾ ਕੰਮ ਸੀ ਅਤੇ ਸਾਡਾ ਯਾਨੀ ਬਹੁਤ ਵਧੀਆ ਕੰਮ ਸੀ।
ਹੂੰ
ਉਹ ਫਿਰ ਸਾਡਾ ਜਿਹੜਾ ਰਿਜ਼ੋਰਟ ਦੇ ਵਿੱਚ ਅੱਗ ਲੱਗਣ ਕਰਕੇ ਨਾ ਸਾਡਾ ਯਾਨੀ ਕਿ ਕੋਈ ਉਦੋਂ 20 ਕੁ ਲੱਖ ਦਾ ਇੱਕ ਦਿਨ 'ਚ ਨੁਕਸਾਨ ਹੋਇਆ।
ਹੂੰ
ਫਿਰ ਉਹ ਤੋਂ ਬਾਅਦ ਸਾਡਾ 3 ਕੁ ਮਹੀਨਿਆਂ ਦੇ ਵਿੱਚ ਟੋਟਲੀ ਯਾਨੀ ਕਿ 60 ਤੋਂ 70 ਲੱਖ ਦਾ ਨੁਕਸਾਨ ਹੋਇਆ।
ਹੂੰ
ਉਹਦੇ ਕਰਕੇ ਸਾਡਾ ਸਭ ਕੁਛ ਹੀ ਯਾਨੀ ਕਿ ਉੱਥੇ ਜਿੱਦਾਂ ਰੈਸਟੋਰੈਂਟ ਵੀ, ਘਰ ਬਾਰ ਸਭ ਕੁਛ ਸਾਨੂੰ ਯਾਨੀ ਕਿ ਉਹ ਕਰਜ਼ੇ ਕਰਕੇ ਵੇਚਣਾ ਪਿਆ ਸਭ ਕੁਛ। ਫਿਰ ਇੱਥੇ ਆ ਕੇ ਅਤੇ ਅਸੀਂ ਲਾ ਲਓ ਵੀ ਅਸੀਂ ਉੱਥੋਂ ਜਦੋਂ ਮੈਂ ਤੁਰਿਆ ਵਾਂ ਅਤੇ ਇੱਕ 20 ਰੁਪਏ ਜੇਬ 'ਚ ਲੈ ਕੇ ਅਤੇ ਮੈਂ ਇੱਥੇ ਆਇਆ, ਅਤੇ ਉਹ 20 ਨੂੰ ਬਾਬੇ ਨਾਨਕ ਦੇ 20 ਨੂੰ ਭਾਗ ਮਹਾਰਾਜ ਨੇ ਲਾਇਆ, ਯਾਨੀ ਕਿ ਅਸੀਂ ਕਿਰਪਾ ਮਿਹਨਤ ਵੀ ਕੀਤੀ ਆ, ਬਾਕੀ ਗੁਰੂ ਸਾਹਿਬ ਨੇ ਯਾਨੀ ਬੜੀ ਕਿਰਪਾ ਕੀਤੀ।
ਹੂੰ।
ਅਤੇ ਉਹ ਯਾਨੀ ਕਿ 20 ਰੁਪਏ ਜਿਹੜੇ ਮੈਂ ਲੈ ਕੇ ਆਇਆ ਅਤੇ ਉਹ ਯਾਨੀ ਕਿ ਉਹ ਅੱਜ ਵੀ ਮੈਂ ਯਾਨੀ ਕਿ ਆਹ ਲੈਮੀਨੇਸ਼ਨ ਕਰਕੇ ਆਪਣੀ ਇੱਕ ਹਿਸਾਬ ਯਾਨੀ ਕਿ ਔਕਾਤ ਵਜੋਂ ਮੈਂ ਯਾਨੀ ਕਿ ਅੱਜ ਵੀ ਆਪਣੇ ਕੋਲ ਰੱਖੇ ਆ ਵੀ ਕੱਲ੍ਹ ਨੂੰ ਅਸੀਂ ਮਿਹਨਤ ਕਰਕੇ ਕਿਤੇ ਗਾਂਹ ਜਾਂਦੇ ਹਾਂ ਅਤੇ ਸਾਨੂੰ ਸਾਡੀ ਔਕਾਤ ਨਾ ਭੁੱਲੇ ਵੀ ਅਸੀਂ ਆਹ ਦਿਨਾਂ ਦੇ ਤੋਂ ਮਿਹਨਤ ਕਰਕੇ ਅਤੇ ਅਸੀਂ ਇੱਥੋਂ ਤੱਕ ਆਏ।
ਜਦੋਂ ਜਦੋਂ ਐਡਾ ਵੱਡਾ ਨੁਕਸਾਨ ਹੋ ਗਿਆ, ਜਿਵੇਂ ਤੁਸੀਂ ਦੱਸਦੇ ਹੋ 60-70 ਲੱਖ ਨੁਕਸਾਨ ਹੋ ਗਿਆ, ਉਦੋਂ ਮਨ ਕਿੰਨਾ ਕੁ ਡੋਲਿਆ? ਮਨ 'ਚ ਹਾਲਾਤ ਕਿੰਨੇ ਵੀ ਇੰਨੀ ਜਿਹੜੇ ਕਿਸ ਟਾਈਮ ਬਹੁਤ ਗੁੱਡੀ ਚੜੀ ਸੀ, ਇੱਕਦਮ ਬਹੁਤ ਗਰੀਬੀ ਦੇ ਹਾਲਾਤ ਆ ਗਏ, ਮਨ 'ਚ ਕਿੰਨਾ ਡੋਲਿਆ ਸੀ ਉਹ?
ਮਨ ਅਸੀਂ ਤੇ ਗੁਰੂ ਸਾਹਿਬ ਦੇ ਯਾਨੀ ਕਿ ਆਪਣੇ ਇਤਿਹਾਸ ਤੋਂ ਯਾਨੀ ਕਿ ਮਹਾਰਾਜ ਦੇ ਪ੍ਰਭਾਵਿਤ ਹੀ ਅਸੀਂ, ਅਤੇ ਅਸੀਂ ਆਪਣਾ ਯਾਨੀ ਕਿ ਇਹ ਆ ਵੀ ਅਸੀਂ ਡੋਲੇ ਤੇ ਨਹੀਂ, ਬਾਕੀ ਸਾਨੂੰ ਮਤਲਬ ਆਪਣੇ ਰਿਸ਼ਤੇਦਾਰਾਂ ਦੇ ਉਹ ਲਾਗੇ ਯਾਰਾਂ ਦੋਸਤਾਂ ਤੋਂ ਬੜੀਆਂ ਗੱਲਾਂ ਸੁਣਨ ਤੋਂ ਮਿਲੀਆਂ।
ਬਾਣਾ ਤੋਂ। ਹੂੰ ਹਾਂ
ਕਈਆਂ ਨੇ ਯਾਨੀ ਕਿ ਸਾਡੇ ਘਰ ਇਹ ਵੀ ਕਹਿ ਤਾ ਵੀ ਇਹ ਤੁਹਾਡਾ ਮੁੰਡਾ ਇਹ ਸਮੈਕ ਪੀਣ ਲੱਗ ਪਿਆ, ਇਹਨੇ ਸਮੈਕ ਚੜਾ ਤੇ ਆ। ਫਿਰ ਕਈਆਂ ਨੇ ਕਹਿ ਤਾ ਵੀ ਇਹਨਾਂ ਨੇ ਯਾਨੀ ਕਿ ਇਹ ਆਪਣਾ ਨਸ਼ਾ ਕਰਨ ਲੱਗ ਪਿਆ ਵਾ। ਫਿਰ ਕਈਆਂ ਨੇ ਡੈਡੀ ਨੂੰ ਕਹਿਣਾ ਵੀ ਇਹ ਜੂਆ ਖੇਡਣ ਲੱਗ ਪਿਆ ਵਾ। ਕਈਆਂ ਨੇ ਕਹਿ ਤਾ ਵੀ ਇਹਨੇ ਬਾਹਰ ਕੋਈ ਇੱਦਾਂ ਜਨਾਨੀ ਰੱਖੀ ਆ ਅਤੇ ਉੱਧਰ ਪੈਸਾ ਇਹਨੇ ਵੇਸਟ ਕਰਤਾ ਵਾ।
ਹੂੰ।
ਯਾਨੀ ਕਿ ਬਹੁਤ ਹੀ ਜ਼ਿਆਦੀਆਂ ਗੱਲਾਂ ਕੀਤੀਆਂ, ਪਰ ਇਹ ਆ ਵੀ ਗੁਰੂ ਦੇ ਸਿੰਘ ਹੋਣ ਦੇ ਨਾਤੇ ਅਸੀਂ ਗੁਰੂ ਦੇ ਇਤਿਹਾਸ ਤੋਂ ਪ੍ਰਭਾਵਿਤ ਹੋਣ ਕਰਕੇ ਨਾ ਅਸੀਂ ਉਹ ਚੀਜ਼ ਨੂੰ ਡੋਲਦੇ ਤੇ ਰਹੇ, ਪਰ ਇਹ ਆ ਵੀ ਮਹਾਰਾਜ ਦੇ ਗੁਰੂ ਘਰੇ ਜਾ ਕੇ ਗੁਰੂ ਰਾਮਦਾਸ ਪਾਤਸ਼ਾਹ ਦੇ।
ਕਿੰਨੀ ਕੁ ਮਿਹਨਤ ਕਰਨੀ ਪੈਂਦੀ ਇੱਥੇ ਜਿਹੜੇ ਤੁਹਾਡੇ ਧਰਮ ਪਤਨੀ ਨੇ ਤੇ ਕੀ ਨਾਮ ਉਹਨਾਂ ਦਾ? ਕਦੀ ਸੋਚਿਆ ਸੀ ਵੀ ਘਰੋਂ ਬਾਹਰ ਨਿਕਲ ਕੇ ਉਹਨਾਂ ਨੂੰ ਕੰਮ ਕਰਨਾ ਪਊ ਛੱਡ ਦੇ ਉੱਤੇ?
ਇਹ ਵੇਖੋ ਜੀ ਹਾਲਾਤ ਜਿਹੜੇ ਨਾ, ਜਿਹੜੇ ਹਾਲਾਤ ਆ ਬੜਾ ਕੁਝ ਕਰਾ ਦਿੰਦੇ ਆ।
ਤੁਹਾਡੇ ਫਾਦਰ ਨੂੰ। ਹੂੰ
ਬਾਕੀ ਇਹ ਆ ਵੀ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਮੇਰਾ ਜਿਹੜਾ ਜੀਵਨ ਸਾਥੀ ਆ ਉਹ ਮੇਰੇ ਨਾਲ ਆ, ਵੀ ਮੋਢੇ ਨਾਲ ਮੋਢਾ ਲਾ ਕੇ ਯਾਨੀ ਕਿ ਇੱਕ ਮਾਂ ਪਿਓ ਅਤੇ ਦੂਜਾ ਮੇਰੀ ਜਿਹੜੀ ਧਰਮ ਪਤਨੀ ਆ, ਇਹ ਯਾਨੀ ਕਿ ਇਹ ਜਿਹੜੇ ਔਖੇ ਟਾਈਮ ਦੇ ਵਿੱਚ ਸਿਰਫ ਇਹ ਸ਼ਖਸ ਜਿਹੜੇ ਆ, ਇਹ ਤਿੰਨ ਰੂਹਾਂ ਮੇਰੇ ਨਾਲ ਖੜ੍ਹੀਆਂ ਅਤੇ ਬਾਕੀ ਜੋ ਵੀ ਮਾਮੇ ਚਾਚੇ ਤਾਏ ਜੋ ਵੀ ਆ ਨਾ ਸਮੇਂ ਦੇ ਵਿੱਚ ਸਭ ਸਾਥ ਛੱਡ ਗਏ।
ਹੂੰ ਹੂੰ ਹੂੰ
ਅਤੇ ਕਈ ਵਾਰੀ ਵੈਸੇ ਕਿਤੇ ਚੱਲ ਜਾਣਾ ਕਿਸੇ ਵੱਲ ਅਤੇ ਉਹਨੂੰ ਇਹ ਲੱਗਣਾ ਵੀ ਸ਼ਾਇਦ ਇਹ ਕਿਤੇ ਪੈਸੇ ਮੰਗਣ ਨਾ ਆ ਗਿਆ ਹੋਵੇ।
ਹੂੰ
ਅਤੇ ਬੜਾ ਵੀ ਯਾਨੀ ਕਿ ਜਦੋਂ ਕੰਮ ਵਧੀਆ ਸੀ ਤੇ ਉਦੋਂ ਯਾਨੀ ਕਿ ਕੰਮ ਵਧੀਆ ਹੋਣ ਕਰਕੇ ਨਾ ਤੇ ਅਸੀਂ ਵਧੀਆ ਲੱਗਦੇ ਸੀ ਸਾਰਿਆਂ ਨੂੰ ਵੀ ਯਾਰ ਕਿਸੇ ਨੇ ਆ ਕੇ ਕਹਿਣਾ ਵੀ ਸਾਡਾ ਮੁੰਡਾ ਤੁਹਾਡੇ ਕੋਲ ਆਉਂਦਾ ਬਾਬੇ, ਮੇਰੇ ਚਾਚਾ ਮਾਮਿਆਂ ਨੇ ਉੱਥੇ ਕਹਿਣਾ ਵੀ ਇਹਨੂੰ ਸਮਝਾਇਆ ਕਰ। ਫਿਰ ਜਦੋਂ ਨੁਕਸਾਨ ਹੋਇਆ, ਦੌਰ ਇੱਦਾਂ ਦਾ ਆਇਆ, ਤੇ ਫਿਰ ਉਹਨਾਂ ਨੇ ਕਹਿਣਾ ਵੀ ਯਾਰ ਇਹਦੇ ਕੋਲ ਜਾ ਕੇ ਵਿਆਹ ਨਾ ਕਰ, ਕਿਤੇ ਇਹ ਨਾ ਹੋਵੇ ਇਹਨੇ ਆਪਣੇ ਮਾਂ ਪਿਓ ਦਾ ਇੰਨਾ ਪੈਸਾ ਉਡਾ ਤਾ ਵਾ ਤੇ ਤੁਸੀਂ ਵੀ ਨਾ ਕਿਤੇ ਇਹਦੇ ਵੱਲ ਵੇਖ ਕੇ ਵਿਗੜ ਜਿਓ ਜੀ।
ਸੁਨੇਹਾ ਕੀ ਦੇਣਾ ਚਾਹੋ ਜਿਹੜੇ ਲੋਕ ਮੰਨ ਲਓ ਜ਼ਿੰਦਗੀ ਤੇ ਮੁਸੀਬਤ ਆਉਂਦੀ ਆ ਜਾਂ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਉਹ ਘਬਰਾ ਜਾਂਦੇ ਨੇ, ਠੀਕ ਹੈ? ਜਿਵੇਂ ਤੁਸੀਂ ਦੱਸ ਰਹੇ ਹੋ ਤੁਹਾਡੇ ਜੀਵਨ ਸਾਥੀ ਨੇ ਬਹੁਤ ਤੁਹਾਡੀ ਸਾਥ ਦਿੱਤਾ ਵਾ। ਅਸੀਂ ਦੇਖਿਆ ਕਈ ਲੋਕ ਜੀਵਨ ਸਾਥੀ ਕਈ ਛੱਡ ਕੇ ਚੱਲ ਜਾਂਦੀਆਂ ਨੇ।
ਉਹ ਹਾਂਜੀ, ਛੱਡ ਕੇ ਚਲੇ ਜਾਂਦੇ। ਇਹ ਤੇ ਮੈਂ ਕਹਿੰਦਾ ਵੀ ਮੈਂ ਧੰਨਵਾਦ ਕਰਦਾ ਆਪਣੇ ਜੀਵਨ ਸਾਥੀ ਦੇ ਮਾਂ ਪਿਓ ਦਾ, ਜਿਹਨੇ ਇਹੋ ਜਿਹੀ ਸਿੱਖਿਆ ਦਿੱਤੀ ਆ। ਮੈਂ ਤਾਂ ਕਹਿੰਦਾ ਵੀ ਹਰ ਕਿਸੇ ਦਾ ਜਿਹੜਾ ਮਾਂ ਪਿਓ ਆ ਕਿ ਨਹੀਂ, ਉਹ ਇੱਦਾਂ ਦਾ ਹੋਣਾ ਚਾਹੀਦਾ ਅਤੇ ਹਰ ਇੱਕ ਦਾ ਜੀਵਨ ਸਾਥੀ ਇੱਦਾਂ ਦਾ ਹੋਣਾ ਚਾਹੀਦਾ ਵਾ ਵੀ ਜਾਣੀ ਕਿ ਜੇ ਪੈਸੇ ਨਾ ਹੋਣ ਦੇ ਬਾਵਜੂਦ ਵੀ, ਕਿਉਂਕਿ ਜਿਹੜੀ ਅਸਲ ਰਿਸ਼ਤੇ ਦੀ ਪਹਿਚਾਣ ਆ ਨਾ, ਉਹ ਹਾਲਾਤਾਂ ਦੇ ਵਿੱਚ ਹੁੰਦੀ ਆ, ਮਾੜੇ ਹਾਲਾਤਾਂ 'ਚ। ਚੰਗੇ ਤਾਂ ਸਾਰੇ ਸਾਥੀ ਹੁੰਦੇ ਆ। ਬਾਕੀ ਇਹ ਆ ਵੀ ਮੇਰਾ ਇਹਨਾਂ ਨੇ ਪੂਰਾ ਮੋਢੇ ਨਾਲ ਮੋਢਾ ਲਾ ਕੇ, ਜੇ ਮੈਂ ਮੇਰੀ ਡਿਊਟੀ ਸਪੋਜ਼ ਕਰੋ ਵੀ 18 ਘੰਟੇ ਮੈਂ ਕੰਮ ਕਰਦਾ ਨਾ, ਇਹਨਾਂ ਦੀ 22 ਘੰਟੇ ਡਿਊਟੀ ਹੈ, ਇਹਨਾਂ ਨੂੰ 22 ਘੰਟੇ ਮਿਹਨਤ ਪੈਂਦੀ ਮੈਨੂੰ ਜ਼ਿਆਦਾ। ਮੈਂ ਹਜੇ ਕਿ 1-2 ਘੰਟੇ ਵਿੱਚ ਰੈਸਟ ਵੀ ਕਰ ਲੈਂਦਾ, ਪਰ ਜਿਹੜੇ ਮੇਰੇ ਜੀਵਨ ਸਾਥੀ ਆ, ਮੇਰੀ ਸਿੰਘਣੀ ਆ, ਇਹ ਜਾਣੀ ਕਿ ਬਿਲਕੁਲ ਹੀ ਜਾਣੀ ਕਿ ਲੱਗੇ ਰਹਿੰਦੇ। ਇਹਨਾਂ ਨੇ ਰਾਤ ਨੂੰ ਜਿਹੜੀ 2-4 ਘੰਟੇ ਅਸੀਂ ਰੈਸਟ ਕਰਨੀ ਆ, ਉਹੀ ਮਿਲਦੀ ਆ। ਬਾਕੀ ਤੁਸੀਂ ਵੇਖ ਸਕਦੇ ਜੇ, ਤੁਸੀਂ ਵੀ ਆਏ ਜੇ, ਕਿੱਦਾਂ ਜਾਣੀ ਕਿ ਨਾਲ ਲੱਗੇ ਰਹਿੰਦੇ ਆ। ਫਿਰ ਬੱਚਿਆਂ ਦਾ ਧਿਆਨ ਵੀ ਰੱਖਣਾ, ਹਰ ਇੱਕ ਚੀਜ਼ ਦਾ ਜਾਣੀ ਕਿ ਪਹਿਰਾ ਕਰਨਾ।
ਠੀਕ ਹੈ,
ਬਾਕੀ ਸਮੇਂ ਕਰਕੇ ਜਾਣੀ ਕਿ ਬੜਾ ਕੁਝ ਸਾਨੂੰ ਸੁਣਨ ਨੂੰ ਮਿਲਿਆ ਵਾ ਅਤੇ ਬੜਾ ਕੁਝ ਸਿੱਖਣ ਨੂੰ ਵੀ ਮਿਲਿਆ ਵਾ। ਹੁਣ ਇਹ ਆ ਵੀ ਜਿਹੜੇ ਵੀ ਸਮੇਂ ਦੇ ਹਿਸਾਬ ਦੇ ਨਾਲ ਜਿੱਦਾਂ ਵੀ ਆ, ਹੁਣ ਸਮਾਂ ਸਹੀ ਹੋਣ ਦਿਆ ਵਾ ਅਤੇ ਹੁਣ ਲੋਕ ਵੀ ਸਹੀ ਹੋਈ ਜਾਂਦੇ ਆ ਵੀ ਜਾਣੀ ਕਿ ਹੁਣ ਮਿਹਨਤ ਕਰਨ ਲੱਗ ਪਏ ਆ। ਗੁਰੂ ਸਾਹਿਬ ਕਿਰਪਾ ਕਰਨ ਲੱਗ ਗਏ, ਇੱਧਰ ਰਿਸਪੋਂਸ ਬੜਾ ਵਧੀਆ ਆਏ, ਇਲਾਕੇ 'ਚ ਨਵੇਂ ਆ, ਪਰ ਇਹ ਆ ਵੀ ਜਾਣੀ ਕਿ ਸਾਨੂੰ ਮਹਾਰਾਜ ਦੇ ਬਾਣੇ ਕਰਕੇ ਬਹੁਤ ਵਧੀਆ। ਕੁਝ ਲੋਕਾਂ ਨੂੰ ਇਹ ਆ ਵੀ ਸਾਡਾ ਜਿਹੜਾ ਸੌਦਾ ਵਾ ਉਹ ਬਹੁਤ ਪਸੰਦ, ਟੇਸਟ ਬਹੁਤ ਪਸੰਦ ਕਰਦੇ ਪਏ ਆ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।
ਬਾਦਲ ਸਿੰਘ ਨੇ ਕਿਹਾ ਕਿ ਦੁੱਖ ਦੀ ਇਸ ਘੜੀ ਵਿੱਚ ਉਸ ਦੀ ਸਿੰਘਣੀ ਨੇ ਉਸ ਦਾ ਬਹੁਤ ਸਾਥ ਦਿੱਤਾ। ਉਹਨਾਂ ਦੀ ਪਤਨੀ ਮਨਪ੍ਰੀਤ ਕੌਰ ਦਿਨ ਰਾਤ ਉਹਨਾਂ ਦੇ ਨਾਲ ਮਿਹਨਤ ਕਰਦੀ ਹੈ। ਮਨਪ੍ਰੀਤ ਕੌਰ ਦਾ ਕਹਿਣਾ ਹੈ ਕਿ ਗੁਰੂ ਦੇ ਬਾਣੇ ਵਿੱਚ ਹੋਣ ਕਾਰਨ ਲੋਕ ਉਹਨਾਂ ਨੂੰ ਬੇਹੱਦ ਪਸੰਦ ਕਰਦੇ ਨੇ।
ਨਾਮ ਤੁਹਾਡਾ?
ਹਾਂਜੀ ਵੀਰ ਜੀ, ਮੇਰਾ ਨਾਮ ਮਨਪ੍ਰੀਤ ਕੌਰ ਹੈ।
ਮਨਪ੍ਰੀਤ ਜੀ, ਅਸੀਂ ਦੇਖਿਆ ਤੁਸੀਂ ਦੋਵੇਂ ਮੀਆਂ ਬੀਬੀ ਬੜੀ ਮਿਹਨਤ ਕਰਦੇ ਹੋ, ਗੁਰੂ ਦੇ ਸਿੰਘ ਜੇ ਸਿੰਘਣੀ ਜੇ ਬਾਣਾ ਪਾ ਕੇ ਜਿਹੜਾ ਫਾਸਟ ਫੂਡ ਦਾ ਕੰਮ ਕਰਦੇ ਹੋ, ਕੀ ਕਾਰਨ ਕੀ ਹੈ ਤੁਹਾਨੂੰ ਜਿਹੜਾ ਸੜਕ ਤੇ ਕੰਮ ਕਰਨਾ ਪਿਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਵੀਰ ਜੀ ਹਾਲਾਤ ਹੀ ਕਿਸੇ ਟਾਈਮ ਇੱਦਾਂ ਦੇ ਹੁੰਦੇ ਆ।
ਹੂੰ
ਚਲੋ ਅਸੀਂ ਚੰਗਾ ਟਾਈਮ ਵੀ ਹੰਢਾਇਆ ਵਾ, ਹੁਣ ਮਾੜਾ ਟਾਈਮ ਚਲੋ ਆਇਆ ਵਾ, ਇਹ ਵੀ ਹੁਣ ਜਿਸ ਤਰ੍ਹਾਂ ਚੰਗਾ ਨਿਕਲ ਗਿਆ, ਇਹ ਵੀ ਨਿਕਲ ਜਾਣਾ।
ਹਾਂ ਹੂੰ ਹੂੰ
ਫਿਰ ਗੁਰੂ ਮਹਾਰਾਜ ਜੀ ਨੇ ਫਿਰ ਚੰਗਾ ਟਾਈਮ ਲੈ ਆਉਣਾ ਵਾ।
ਹੂੰ
ਤੇ ਇਹ ਚੰਗਾ ਮਾੜਾ ਟਾਈਮ ਤਾਂ ਜ਼ਿੰਦਗੀ 'ਚ ਆਉਂਦਾ ਰਹਿੰਦਾ ਹੈ, ਪਰ ਇਹ ਹੈ ਕਿ ਮਹਾਰਾਜ ਨੇ ਸਾਡੇ ਹੱਥ ਵਿੱਚ ਇੱਕ ਹੁਨਰ ਦਿੱਤਾ ਵਾ, ਜਿਹਦੇ ਕਰਕੇ ਅਸੀਂ ਮਤਲਬ ਜਿੱਦਾਂ ਮਰਜ਼ੀ ਆਪਣੀ ਰੋਜ਼ੀ ਰੋਟੀ ਕਮਾ ਕੇ ਤੇ ਅਸੀਂ ਮਿਹਨਤ ਕਰਕੇ ਤੇ ਆਪਣਾ ਪਰਿਵਾਰ ਪਾਲਦੇ ਹਾਂ।
ਹੂੰ ਕਦੀ ਸੋਚਿਆ ਸੀ ਭੈਣ ਜੀ ਸਰ ਸੜਕ ਦੇ ਉੱਤੇ ਤੁਹਾਨੂੰ ਜਿਹੜਾ ਇਹ ਕੰਮ ਕਰਨਾ ਪਊਗਾ? ਕਦੀ ਘਰੋਂ ਨਿਕਲੇ ਸੀ ਬਾਹਰ ਕਦੀ?
ਨਹੀਂ ਸਰ, ਘਰੋਂ ਤਾਂ ਕਦੀ ਵੀ ਨਹੀਂ ਮਤਲਬ ਨਿਕਲੇ ਸੀਗੇ, ਇੱਦਾਂ ਹੀ ਮਤਲਬ ਸਟੱਡੀਇੰਗ ਦੇ ਬੇਸ 'ਤੇ ਸਕੂਲ ਵੀ ਮਤਲਬ ਕਰੀਬ ਹੀ ਸੀਗਾ ਤੇ ਇਸ ਕਰਕੇ ਘਰੋਂ ਬਾਹਰ ਬਹੁਤ ਘੱਟ ਨਿਕਲੇ ਸੀ ਤੇ ਪਰ ਚਲੋ ਗੁਰੂ ਸਾਹਿਬ ਜੀ ਦੀ ਮਿਹਰ ਸਦਕਾ ਹੈਗੀ।
ਹਾਂ, ਹਾਂ,
ਚਲੋ ਇਹ ਵੀ ਮਿਹਨਤ ਕਰਨ ਦੇ ਵਿੱਚ ਸ਼ਰਮ ਨਹੀਂ, ਕੋਈ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ। ਚਲੋ ਫਿਰ ਵੀ ਅਸੀਂ ਮਿਹਨਤ ਕਰਦੇ ਹਾਂ ਤੇ ਗੁਰੂ ਸਾਹਿਬ ਤੇ ਭਰੋਸਾ ਵਾ ਕਿ ਉਹਨਾਂ ਨੇ ਜ਼ਰੂਰ ਕਿਸੇ ਨਾ ਕਿਸੇ ਮੁਕਾਮ ਤੇ ਸਾਨੂੰ ਪਹੁੰਚਾਉਣਗੇ।
ਅਸੀਂ ਦੇਖਿਆ ਭੈਣ ਜੀ, ਜਦੋਂ ਕਿਤੇ ਕਹਿੰਦੇ ਮੁਸੀਬਤ ਪੈਂਦੀ, ਚਾਹੇ ਆਦਮੀ ਦੀ ਪੈਂਦੀ ਹੈ ਚਾਹੇ ਔਰਤ ਪੈਂਦੀ ਹੈ, ਅਸੀਂ ਦੇਖਦੇ ਇੱਕ ਦੂਜੇ ਦਾ ਸਾਥ ਛੱਡ ਕੇ ਜਾਂਦੇ ਹੁੰਦੇ ਨੇ, ਪਰ ਤੁਸੀਂ ਇਹ ਸਾਥ ਫਿਰ ਵੀ ਇਹਨਾਂ ਦਾ ਗਰੀਬੀ ਸਮੇਂ 'ਚ ਜਾਂ ਚੰਗੇ ਸਮੇਂ 'ਚ, ਮਾੜੇ ਸਮੇਂ 'ਚ ਸਾਥ ਦਿੱਤਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਇਹਦੇ ਵਾਸਤੇ ਵੀਰ ਜੀ ਮੈਂ ਇਹੀ ਕਹਿਣਾ ਚਾਹੂੰਗੀ ਕਿ ਹੁਣ ਚੰਗੇ ਟਾਈਮ ਦੇ ਵਿੱਚ ਜੇ ਅਸੀਂ ਆਪਣੇ ਆਦਮੀ ਦਾ ਸਾਥ ਦਿੰਦੇ ਹਾਂ ਤੇ ਹਰ ਟਾਈਮ ਦੇ ਵਿੱਚ ਮਤਲਬ ਭਾਵੇਂ ਜਿੰਨਾ ਮਰਜ਼ੀ ਮਾੜੇ ਤੋਂ ਮਾੜਾ ਟਾਈਮ ਵੀ ਆਵੇ ਨਾ, ਉਹਨਾਂ ਦਾ ਸਾਥ ਨਹੀਂ ਛੱਡਣਾ ਚਾਹੀਦਾ। ਕਿਉਂਕਿ ਅਗਰ ਉਹਨਾਂ ਦਾ ਸਾਥ ਛੱਡ ਦਿੱਤਾ ਨਾ ਇੱਕਦਮ ਨਾ, ਮਤਲਬ ਦਿਲ ਤੋਂ ਤੇ ਬੰਦਾ ਟੁੱਟਿਆ ਹੁੰਦਾ ਹੈ ਤੇ ਉਸ ਹਿਸਾਬ ਨਾਲ ਜੇ ਅਸੀਂ ਸਾਥ ਛੱਡ ਕੇ ਚੱਲ ਜਾਂਗੇ, ਉਹਦੇ ਜੀਣ ਦਾ ਕੋਈ ਵੀ ਸਹਾਰਾ ਨਹੀਂ ਰਹਿ ਜਾਣਾ। ਤੇ ਇਸ ਕਰਕੇ ਉਹਨਾਂ ਨੂੰ ਹਰ ਹਾਲਤ ਦੇ ਵਿੱਚ ਆਪਣੇ ਲਾਈਫ ਪਾਰਟਨਰ ਦਾ ਸਾਥ ਦੇਣਾ ਚਾਹੀਦਾ। ਕੋਈ ਕੰਮ ਦੇ ਵਿੱਚ ਸ਼ਰਮ ਨਹੀਂ ਕਰਨੀ ਚਾਹੀਦੀ। ਹੋਰ ਸਰ ਮੈਂ ਪਲੱਸ 2 ਕੀਤੀ ਹੈ।
ਤੇ ਭੈਣ ਜੀ ਪੜ੍ਹੇ ਕਿੰਨਾ ਜੀ? ਪਲੱਸ 2 ਕੀਤੀ ਹੈ।
ਹਾਂਜੀ।
ਤੇ ਇੱਥੇ ਜਦੋਂ ਲੋਕ ਆਉਂਦੇ ਨੇ ਤੁਹਾਡੇ ਕੋਲ, ਤੁਹਾਨੂੰ ਦੋਵਾਂ ਜੀਆਂ ਨੂੰ ਗੁਰੂ ਦੇ ਬਾਣੇ ਦੇ ਵੀ ਦੇਖਦੇ ਨੇ, ਕਿੰਨਾ ਕੁ ਲੋਕ ਇੱਜ਼ਤ ਮਾਣ ਕਰਦੇ ਨੇ, ਕਿੰਨਾ ਕੁ ਸਤਿਕਾਰ ਦਿੰਦੇ ਨੇ?
ਹਾਂਜੀ। ਉਹ ਤੇ ਵੀਰ ਜੀ ਬਹੁਤ ਹੀ ਜ਼ਿਆਦਾ ਹੈ ਕਿ ਗੁਰੂ ਦੇ ਬਾਣੇ ਕਰਕੇ ਲੋਕ ਸਾਡੇ ਵੱਲ ਅਟੈਚ ਹੋ ਕੇ ਆਉਂਦੇ ਨੇ ਤੇ ਬਹੁਤ ਜ਼ਿਆਦਾ ਹੀ ਮਤਲਬ ਇਹ ਗੁਰੂ ਦੀ ਦਸਤਾਰ ਕਰਕੇ ਜਿਹੜਾ ਤਾਜ ਸੀ ਸਿਰ ਤੇ ਸਜਾਇਆ ਹੋਇਆ ਹੈ ਨਾ, ਉਹਦੇ ਕਰਕੇ ਗੁਰੂ ਸਾਹਿਬ ਜੀ ਦੇ ਤਾਜ ਦੇ ਕਰਕੇ ਸਾਡੇ ਕੋਲ ਮਤਲਬ ਲੋਕ ਅਟਰੈਕਟ ਹੋ ਕੇ ਆਉਂਦੇ ਨੇ ਤੇ ਇਹ ਬੜੀ ਵੱਡੀ ਵਡਿਆਈ ਹੈ ਗੁਰੂ ਜੀ ਦੀ।
ਅਸੀਂ ਦੇਖਿਆ ਭੈਣ ਜੀ, ਇਹ ਛੋਟੇ ਛੋਟੇ ਬੱਚੇ ਨਾਲ ਲੈ ਕੇ ਤੁਸੀਂ ਆਉਂਦੇ ਜੇ ਹੋ, ਪਰਿਵਾਰ ਸਾਰਾ ਇੱਥੇ ਹੁੰਦਾ ਵਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਹਾਂਜੀ। ਚਲੋ ਗੁਰੂ ਸਾਹਿਬ ਇਹ ਵੀ ਇੱਕ ਹੈਗੀ ਹੈ ਇਹਨਾਂ ਦੀ ਕਿ ਚਲੋ ਇਹਨਾਂ ਨੂੰ ਵੀ ਨਾਲ ਇਸ ਟਾਈਮ ਦੇ ਵਿੱਚ ਇਹ ਵਾਲਾ ਔਖਾ ਟਾਈਮ ਹੈ ਨਾ, ਮੇਰੇ ਬੱਚੇ ਵੀ ਇੰਨੇ ਸਿਦਕ ਵਾਲੇ ਮਹਾਰਾਜ ਨੇ ਬਖਸ਼ਿਆ ਨਾ, ਜੇ ਇਹ ਵਾਲਾ ਟਾਈਮ ਹੁਣ ਕੱਢ ਜਾਣਗੇ ਨਾ, ਇਹਨਾਂ ਨੂੰ ਜ਼ਿੰਦਗੀ ਦੇ ਵਿੱਚ ਕੋਈ ਵੀ ਸਮਾਂ ਹੰਢਾਉਣ ਦੇ ਵਿੱਚ ਇਹਨਾਂ ਨੂੰ ਔਖ ਨਹੀਂ ਹੋਏਗੀ।
ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਲੋਕ ਇਸ ਤਰ੍ਹਾਂ ਜ਼ਿੰਦਗੀ ਤੋਂ ਘਬਰਾ ਜਾਂਦੇ ਨੇ ਜਦੋਂ ਮੁਸੀਬਤ ਆਉਂਦੀ ਆ, ਆਪਣਾ ਕਹਿ ਲਓ ਵੀ ਸਾਥ ਜੀਵਨ ਸਾਥੀ ਛੱਡ ਦਿੰਦੇ ਨੇ ਜਾਂ ਧਰਮ ਬਦਲ ਦਿੰਦੇ ਲੋਕ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਇਹਦੇ ਵਾਸਤੇ ਕਿ ਇਹ ਮਤਲਬ ਹਰ ਵਾਰੀ ਲੋਕ ਇਸ ਤਰ੍ਹਾਂ ਕਰਦੇ ਆ ਕਿ ਜਦੋਂ ਦਿਲ ਜਿਹੜਾ ਹੈਗਾ ਵਾ ਘਬਰਾ ਜਾਂਦਾ ਬਹੁਤ ਜਲਦੀ, ਚੰਗੇ ਹਾਲਾਤ ਮਾੜੇ ਹਾਲਾਤਾਂ ਨੂੰ ਵੇਖ ਕੇ ਲੋਕੀ ਬੜੀ ਜਲਦੀ ਆਪਣਾ ਮਤਲਬ।
ਗੁਰੂ ਦੇ ਬਾਣੇ ਵਿੱਚ ਕੰਮ ਕਰਦੇ ਇਸ ਜੋੜੇ ਤੇ ਸੱਚਮੁੱਚ ਰੱਬ ਦੀ ਕਿਰਪਾ ਹੈ। ਜਦੋਂ ਇਹ ਜੋੜਾ ਆਪਣੇ ਬੱਚਿਆਂ ਦੇ ਨਾਲ ਬਾਣੇ ਦੇ ਵਿੱਚ ਕੰਮ ਕਰਦਾ ਹੈ ਤਾਂ ਲੋਕ ਖਿੱਚੇ ਹੋਏ ਇਹਨਾਂ ਵੱਲ ਚੱਲੇ ਆਉਂਦੇ ਨੇ। ਅੰਮ੍ਰਿਤਸਰ ਤੋਂ ਮਨਜਿੰਦਰ ਸਿੰਘ ਦੀ report, live Punjabi TV.
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।